ਹੌਲੀ, ਹੌਲੀ, ਹੌਲੀ।
ਰਿਹਾ ਕਰੋ, ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਹੱਕਾਂ ਖਾਤਰ ਦੇ ਲੜਦੇ ਲੋਕ।
ਉਹ ਜੇਲ੍ਹਾਂ 'ਚ ਰਹਿੰਦੇ ਨੇ, ਰਹਿੰਦੇ ਨੇ, ਪਰਚੇ ਪੈਂਦੀ ਰਹਿੰਦੇ ਨੇ, ਸਾਰੇ ਹੱਥ
ਭਾਈ, ਆ ਮੋਬਾਈਲ ਪਾਸੇ ਕਰੀਂ ਵੀਰ।
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ ਜੀ। ਜੋ ਕਿ ਸਾਡਾ ਅੱਜ ਦਾ ਪ੍ਰੋਗਰਾਮ ਆ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਦੇ ਸੱਦੇ ਤੇ, ਜੋ ਕਿ ਸਾਡੀ ਸਤਿਕਾਰਯੋਗ ਆਗੂ ਤਮਿਲਨਾਡੂ ਦੇ ਪੀਐਨ ਪਾਂਡੀਅਨ ਜੀ, ਜਿਨ੍ਹਾਂ ਨੇ ਇੱਕ ਉੱਥੇ ਫੈਕਟਰੀ ਲੱਗ ਰਹੀ ਸੀ, ਉਹਦੀ ਗੈਸ ਲੀਕ ਸੀ, ਉਹਨਾਂ ਨੇ ਵਿਰੋਧ ਕਰਿਆ ਲੋਕਾਂ ਨੇ ਇਕੱਠੇ ਹੋ ਕੇ ਕਿ ਬਹੁਤ ਗੈਸ ਆ, ਖਤਰਨਾਕ ਆ, ਇਹ ਗੈਸ ਆ ਜਿਹੜੀ ਫੈਕਟਰੀ ਦੀ ਬੰਦ ਕਰਵਾਈ ਜਾਵੇ। ਪਰ ਉੱਥੋਂ ਦੀ ਸਰਕਾਰ ਨੇ ਨਾ ਬੰਦ ਕਰਾਉਣ ਦੀ ਬਜਾਏ, ਨਾ ਸੁਣਨ ਦੀ ਬਜਾਏ ਸਾਡੇ ਉਸ ਕਿਸਾਨ ਆਗੂ ਤੇ ਚੱਕ ਕੇ ਜਿੱਥੇ ਕੇਸ ਦਰਜ ਕਰਿਆ, ਉੱਥੇ ਕੋਰਟ ਦੇ ਰਾਹੀਂ 13 ਸਾਲ ਦੀ ਉਹਨੂੰ ਸਜ਼ਾ ਸੁਣਾਈ ਗਈ। ਸਾਰੇ ਦਸਤਾਵੇਜ਼ ਝੂਠੇ ਲਾ ਕੇ ਕਿ ਜਿਹੜੀ ਇੱਥੋਂ ਆਵਾਜ਼ ਹੈ ਕਿਸਾਨਾਂ ਦੀ, ਇਹ ਦਬਾਈ ਜਾਵੇ, ਕਿਸਾਨ ਕਿਤੇ ਨਾ ਬੋਲਣ ਸਕਣ। ਜਿਹੜਾ ਕਿ ਅੱਜ ਰੋਸ ਵਜੋਂ ਉਸ ਪੀਐਨ ਪਾਂਡੇ ਜੀ ਨੂੰ ਰਿਹਾ ਕਰਵਾਉਣ ਦੇ ਲਈ ਸਮੁੱਚੇ ਭਾਰਤ ਦੇ ਡੀਸੀ ਹੈੱਡਕੁਆਟਰਾਂ ਤੇ ਅੱਜ ਸਾਡੇ ਸਤਿਕਾਰਯੋਗ ਰਾਸ਼ਟਰਪਤੀ ਰਾਹੀਂ ਮੰਗ ਪੱਤਰ ਦੇਣੇ ਨੇ ਤੇ ਮੰਗ ਕਰਨੀ ਆ ਕਿ ਕਿਸਾਨ ਬਿਲਕੁਲ ਬੇਦੋਸ਼ੀ ਨੇ, ਇਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਜੇਲ੍ਹ ਚੋਂ ਬਾਹਰ ਕੱਢਿਆ ਜਾਵੇ। ਇਸ ਕਰਕੇ ਅੱਜ ਅਸੀਂ ਸਮੁੱਚੇ ਡੀਸੀ ਹੈੱਡਕੁਆਟਰਾਂ ਤੇ ਡੀਸੀ ਰਾਹੀਂ ਸੈਂਟਰ ਸਰਕਾਰ ਨੂੰ, ਰਾਸ਼ਟਰਪਤੀ ਨੂੰ ਮੰਗ ਪੱਤਰ ਦੇਣੇ ਆ। ਪਰ ਜੇਕਰ ਸਰਕਾਰ ਨੇ ਫਿਰ ਵੀ ਗੌਰ ਨਾ ਕੀਤੀ, ਨਿਰਦੋਸ਼ਾ ਫਸਾਇਆ ਕਿਸਾਨ ਆਗੂ ਰਿਹਾ ਨਾ ਕੀਤਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਦੀ ਵੱਡੀ ਮੀਟਿੰਗ ਕਰਕੇ ਅਗਲਾ ਫੈਸਲਾ ਜਿਹੜਾ ਸਖਤ ਦੇਵਾਂਗੇ। ਹਰ ਹਾਲ ਦੇ ਵਿੱਚ ਕਿਸਾਨ ਆਗੂ ਨੂੰ ਬਾਹਰ ਕਢਾ ਕੇ ਰਹਾਂਗੇ।